ਟਰੈਕ ਸੱਠ ਵਾਲਾ।
ਨਹੀਂ, ਦਿਖਾ ਦੇ ਕੇ ਐ ਨਾ ਕਿ ਉਹ ਵੀ ਬਸ ਰੰਗ ਪੇਂਟ ਜਾਂ ਲਿਆ, ਆਪਾਂ ਟਰੈਕਟਰ 'ਚ ਗੁਣ ਬਾਹਲੇ ਆ ਇਹ 'ਚ।
ਕਸਿਆ ਜਾ ਕਦੇ।
ਮੈਂ ਕਹਿਣਾ ਵੀ ਜਿੰਨੇ ਦਾ ਟਰੈਕਟਰ ਓਨੇ ਦਾ ਰੁਪਈਏ ਲੱਗੇ ਹੋਏ ਇਹਦੇ ਇੰਜਨ ਗੇਅਰ ਤੇ। ਇੰਨਾ ਕੰਮ ਧੰਦਾ ਕਰਵਾਇਆ ਸੀ ਬੰਦੇ ਨੇ।
ਹਾਂਜੀ।
ਤੇ ਟਾਇਰ ਵੀ ਚਾਰੇ ਨਵੇਂ ਆ ਗਏ ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਆਪਾਂ ਡਿਮਾਂਡ ਕਰਦੇ ਆ ਇਹਦੀ।
ਇੱਕ ਲੱਖ ਪੈਂਹਠ ਹਜ਼ਾਰ।
ਕਬਾੜ ਦੇ ਭਾਈ ਆ ਜਮਾ।
ਠੀਕ ਹੈ ਜੀ। ਸੋਨਾਲੀਕਾ D I ਸੱਤ ਸੌ ਪੰਜਾਹ R X।
ਦੋ ਹਜ਼ਾਰ ਚੌਦਾਂ ਮਾਡਲ ਆ ਇਹ।
ਹਾਂਜੀ।
ਤੇ ਇੰਨੇ ਇੰਨੇ ਦੇ ਆਪਾਂ ਵੇਚੇ ਤੇ ਅੱਜ ਉਹਨਾਂ ਕੁ ਆਪਾਂ ਰੇਟ ਦੇਵਾਂਗੇ, ਉਹ ਚ ਵੀ ਮਾਣ ਤਾਣ ਕਰਾਂਗੇ।
ਠੀਕ ਹੈ ਜੀ।
ਟਰੈਕਟਰ ਇਹ ਵੀ ਯਾਰ ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ ਪਿਆਗਾ।
ਹਾਂਜੀ।
ਪਚਵੰਜਾ ਐਚ ਪੀ ਦੇ ਵਿੱਚ ਆ ਗਿਆ।
ਠੀਕ ਹੈ ਜੀ।
ਠੀਕ ਆ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਰਿਵਰਸ ਪੀਟੀਓ ਦੇ ਵਿੱਚ ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਜੀ Talwandi Sabo Tractor Mandi ਤੇ ਗੁਰਪਾਲ ਬਾਈ ਨਾਲ ਕਰਦੇ ਹਾਂ ਗੱਲਬਾਤ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਛੋਟੇ ਰੇਟ ਵਾਲੇ ਟਰੈਕਟਰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਠੀਕ ਹੋ ਜੀ?
ਵਧੀਆ, ਚੜ੍ਹਦੀ ਕਲਾ ਜਾਵਾਂ।
ਅੱਜ ਦੀ ਵੀਡੀਓ 'ਚ ਬਈ ਆਪਾਂ ਘੱਟ ਰੇਟ ਵਾਲੇ ਵਧੀਆ ਟਰੈਕਟਰ ਦਿਖਾਵਾਂਗੇ।
ਹਾਂ, ਘੱਟ ਰੇਟ ਵਾਲੇ ਹੋਣਗੇ ਟਰੈਕਟਰ, ਉੱਚੇ ਮਾਡਲ ਹੋਣਗੇ, ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ।
ਤੇ ਆਹ ਦਿਖਾ ਦੇ ਬੱਬੂ ਦੋ ਹਜ਼ਾਰ ਸਤਾਰਾਂ ਮਾਡਲ।
ਸਭ ਤੋਂ ਪਹਿਲਾਂ ਏਸ ਆ ਗਿਆ ਜੀ D I ਤਿੰਨ ਸੌ ਪੰਜਾਹ N N G।
ਹਾਂ Tractor ਤੇ ਮਰਵਾ ਦੇ ਕਰਾਂ ਕੈਮਰਾ, ਇੰਨਾ ਕਿ ਨਵਾਂ ਟਰੈਕਟਰ ਪਿਆ ਨਾ, ਸਾਰਾ ਚੱਲੇ ਉਨੱਤੀ ਸੌ ਘੰਟਾ ਤੇ ਨਾਲ ਦੇ ਟਾਇਰ ਪਏ ਨੇ ਪਚੱਤਰ ਅੱਸੀ ਪੈਸੇ।
ਠੀਕ ਹੈ ਜੀ।
ਤੇ ਟਰੈਕਟਰ ਵੀ ਜਮਾ ਯਾਰ ਕਿਤੇ ਚਾਬੀ ਲੱਗੀ ਹੋਵੇ, ਕਿਤੇ ਰੰਗ ਪੇਂਟ ਹੋਇਆ ਹੋਵੇ, ਆਪਾਂ ਦੇਣਦਾਰ ਹੋਵਾਂਗੇ। ਹਾਂ, ਇੰਨਾ ਕੁ ਨਵਾਂ ਟਰੈਕਟਰ ਪਿਆਗਾ।
ਠੀਕ ਹੈ। ਹਾਂਜੀ।
ਡਬਲ ਕਲੱਚ ਦੇ ਵਿੱਚ ਆ ਗਿਆ। ਤੇਲ ਬ੍ਰੇਕਾਂ ਦੇ ਵਿੱਚ ਆ ਗਿਆ।
ਠੀਕ ਹੈ ਜੀ। ਹਾਂਜੀ, ਸੈਂਟਰ ਗੇਅਰ ਚ ਆ ਗਿਆ।
ਹਾਂ।
ਠੀਕ ਹੈ ਜੀ।
ਤੇ ਡਿਮਾਂਡ ਕਰਦੇ ਆ ਜੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਆਪਾਂ।
ਠੀਕ ਹੈ ਜੀ, ਸਤਾਰਾਂ ਮਾਡਲ ਹੈ।
ਸਤਾਰਾਂ ਮਾਡਲ ਆ ਗਿਆ। ਮੌਕੇ ਤੇ ਖੁੱਲਾ ਮਾਣ ਤਾਣ ਬਈ ਜ਼ਰੂਰ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਦੇਖ ਕੇ ਨਹੀਂ ਮੁੜਦਾ ਬੰਦਾ, ਬਣ ਬਣਾ ਕੇ ਆ ਜਾ, ਇੰਨਾ ਨਵਾਂ ਟਰੈਕਟਰ ਆ।
ਠੀਕ ਹੈ ਜੀ।
ਹਾਂ, ਸੀਲਡ ਪਿਆ ਸਾਰਾ ਟਰੈਕਟਰ, ਕਿਤੇ ਵੀ ਚਾਬੀ ਨਹੀਂ ਲੱਗੀ।
ਠੀਕ ਹੈ ਜੀ।
ਹਾਂ।
ਆਮ ਟਰੈਕਟਰ।
ਪਲੇਟ ਤੋਂ ਕਾਗਜ਼ ਨਹੀਂ ਰਿਹਾ।
ਤੇ ਅੱਗੇ ਆ ਗਿਆ ਬਾਈ ਦੋ ਆਪਣੇ ਕੋਲ ਚੁਤਾਲੀ।
ਹਾਂਜੀ, ਸਵਰਾਜ ਆ ਗਿਆ ਸੱਤ ਸੌ ਚੁਤਾਲੀ ਐਫ ਈ।
ਹਾਂ, ਤੇ ਇਹ ਟਰੈਕਟਰ ਪਿਆ ਹੈਗਾ ਪਚਾਨਵੇਂ ਪਰਸੈਂਟ ਓਰੀਜਨਲ ਪਿਆ, ਮਾੜੀ ਮੋਟੀ ਬਈ ਹੈਗੀ ਆ ਲਿੰਕਾਂ ਲੁੰਕਾਂ ਤੇ।
ਠੀਕ ਹੈ ਜੀ।
ਟਰੈਕਟਰ ਯਾਰ ਜਮਾ ਨਵਾਂ ਟਰੈਕਟਰ ਪਿਆ, ਇੰਜਨ ਗੇਅਰ ਦਾ ਮੈਂ ਕਹਿਣਾ ਅੱਸੀ ਪਚਾਸੀ ਪੈਸੇ ਇੰਜਨ ਪਿਆ ਟਰੈਕਟਰ ਦਾ ਇਹਦਾ।
ਠੀਕ ਹੈ ਜੀ।
ਹਾਂ।
ਟਾਇਰ ਟੂਰ ਬਾਈ?
ਟਾਇਰ ਵੀ ਪਚਾਸੀ ਪੈਸੇ ਪਿਆ ਬਈ ਇਹਦੇ।
ਠੀਕ ਹੈ ਜੀ।
ਹਾਂ, ਤੇ ਘੱਟ ਰੇਟ ਵਾਲਾ ਬਾਈ ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ, ਇੰਨੇ ਇੰਨੇ ਦੇ ਪਹਿਲਾਂ ਵਿਕਦੇ ਰਿਹਾ।
ਨੌ ਮਾਡਲ ਹੈ।
ਨੌ ਮਾਡਲ ਆ ਗਿਆ, ਇਹ ਚ ਵਧੀਆ ਬਾਈ ਮਾਣ ਤਾਣ ਜ਼ਰੂਰ ਕਰਾਂਗੇ ਆਪਾਂ।
ਰੰਗ ਰੁੰਗ ਵੀ ਪੂਰਾ ਵਧੀਆ ਪਿਆ।
ਹਾਂ, ਸ਼ੋ ਸ਼ੂ ਦੇਖ ਲਓ, ਬਹੁਤ ਸੋਹਣੀ ਪਈ ਹੈਗੀ, ਰੰਗ ਰੁੰਗ ਕਿਸੇ ਪਾਸੇ ਨਹੀਂ ਲੈ।
ਠੀਕ ਹੈ ਜੀ। ਬਾਕੀ ਮਾਣ ਤਾਣ ਤਾਂ ਹੋ ਜੂ ਨਾ?
ਹੋ ਜੂ ਬਾਈ, ਹੋ ਜੂ, ਕੋਈ ਗੱਲ।
ਸਾਹਮਣੇ ਆ ਗਿਆ ਜੀ ਫਾਰਮ ਟਰੈਕ ਸੱਠ ਵਾਲਾ।
ਨਹੀਂ, ਦਿਖਾ ਦੇ ਕੇ ਐ ਨਾ ਕਿ ਉਹ ਵੀ ਬਸ ਰੰਗ ਪੇਂਟ ਜਾਂ ਲਿਆ, ਆਪਾਂ ਟਰੈਕਟਰ 'ਚ ਗੁਣ ਬਾਹਲੇ ਆ ਇਹ ਚ।
ਕਸਿਆ ਜਾ ਕਦੇ।
ਮੈਂ ਕਹਿਣਾ ਵੀ ਜਿੰਨੇ ਦਾ ਟਰੈਕਟਰ ਓਨੇ ਦਾ ਰੁਪਈਏ ਲੱਗੇ ਹੋਏ ਇਹਦੇ ਇੰਜਨ ਗੇਅਰ ਤੇ। ਇੰਨਾ ਕੰਮ ਧੰਦਾ ਕਰਵਾਇਆ ਸੀ ਬੰਦੇ ਨੇ।
ਹਾਂਜੀ।
ਤੇ ਟਾਇਰ ਵੀ ਚਾਰੇ ਨਵੇਂ ਆ ਗਏ।
ਪੂਰੇ ਖੜੇ ਆ ਨਾ ਟਾਇਰ?
ਹਾਂ, ਜਮਾਂ ਪੂਰੇ।
ਪਚਾਨਵੇਂ ਪੈਸੇ ਪਏ ਆ।
ਹਾਂ।
ਹਜੇ ਤੇਰਾਂ ਦੇ ਆ, ਤੇਰਾਂ ਛੇ ਅਠਾਈ।
ਕਸੇ ਨਹੀਂ ਕੁਛ, ਹਜੇ ਟਾਇਰ ਚੱਲੀ ਕੁਛ ਨਹੀਂ।
ਹਾਂ ਜੀ।
ਹਾਂ, ਬਾਕੀ ਮਰਗਿਆੜਾਂ ਦਾ ਰੰਗ ਪੇਂਟ ਜ਼ਰੂਰ ਹੈਗਾ ਯਾਰ, ਟਰੈਕਟਰ ਕਿਸੇ ਪਾਸੇ ਗਲਿਆ ਫਲਿਆ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਹਰਿਆਣਾ- ਹਾਂ, ਹਰਿਆਣਾ ਨੰਬਰ ਆ।
ਸਟਿੱਕਰ ਸਟੁੱਕਰ ਵੀ ਨਾਲ ਦੇ ਆ। ਹਾਂਜੀ।
ਅਠਾਨਵੇਂ ਮਾਡਲ ਆ ਗਿਆ ਬਾਈ, ਸਿੰਗਲ ਕਲੱਚ ਆ ਗਿਆ।
ਠੀਕ ਹੈ ਜੀ।
ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਆਪਾਂ ਡਿਮਾਂਡ ਕਰਦੇ ਆ ਇਹਦੀ।
ਇੱਕ ਲੱਖ ਪੈਂਹਠ ਹਜ਼ਾਰ।
ਕਬਾੜ ਦੇ ਭਾਈ ਆ ਜਮਾ।
ਠੀਕ ਹੈ ਜੀ। ਇੰਨੇ ਦਾ ਤਾਂ ਜੇ ਆਪਾਂ ਕੰਮ ਲੈ ਕੇ ਪੰਜ ਛੇ ਸਾਲ ਵੇਚਾਂਗੇ ਫੇਰ ਵੀ
ਕਦੋਂ ਮਰਜ਼ੀ ਵੇਚ ਦੋ ਯਾਰ, ਕੰਮ ਚੰਗਾ ਹੀ ਵਾਲਾ ਬਾਈ, ਕੰਮ ਦੇਊ ਖੁੱਲਾ ਬੰਦੇ ਨੂੰ।
ਠੀਕ ਹੈ ਜੀ।
ਹਾਂ।
ਅੱਗੇ ਆ ਗਿਆ ਜੀ ਸੋਨਾਲੀਕਾ D I
ਸੱਤ ਸੌ ਪੰਤਾਲੀ ਬਾਈ, power plus, ਓਰੀਜਨਲ ਡਬਲ ਕਲੱਚ ਆ ਗਿਆ।
ਹਾਂਜੀ।
ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਗਿਆ, ਇਹਦੇ ਨਾਲ ਕੰਪਨੀ ਦਿੰਦੀ ਹੈ।
ਠੀਕ ਹੈ ਜੀ। ਡਿਸਟ੍ਰੀਬਿਊਟਰ ਡਬਲ ਹੈ?
ਹਾਂ, ਸਿੰਗਲ।
ਸਿੰਗਲ।
ਡਬਲ ਤੇ ਇਹਦੇ ਨਾਲ ਮੰਨ ਵੀ ਟਾਇਰ ਆ ਗਏ ਤਾਂ ਮਗਲੇ ਦਾ ਜਮੀ ਨਵੇਂ ਪਾਏ ਆਪਾਂ।
ਠੀਕ ਹੈ ਜੀ।
ਤੇ ਅਗਲੇ ਅੱਸੀ ਪੈਸੇ ਪਏ ਆ।
ਠੀਕ ਹੈ ਜੀ।
ਟਰੈਕਟਰ ਤਕਰੀਬਨ ਓਰੀਜਨਲ ਹੀ ਪਿਆ ਬਾਈ ਪਚਾਨਵੇਂ ਪਰਸੈਂਟ, ਇਹ ਵੀ ਮਾੜੀ ਮੋਟੀ ਕਾਲੇ ਰੰਗ ਦੀ ਹੈਗੀ ਆ।
ਠੀਕ ਹੈ ਜੀ।
ਤੇ ਸਾਈਡ ਗੇਅਰ ਦੇ ਵਿੱਚ ਆ ਗਿਆ।
ਸਾਈਡ ਗੇਅਰ ਆ ਗਿਆ ਜੀ। ਸਿੰਪਲ ਸਟੀਅਰਿੰਗ ਆ ਗਿਆ।
ਹਾਂ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ।
ਠੀਕ ਹੈ ਜੀ। ਤੇਰਾਂ ਮਾਡਲ ਦੀ ਡਿਮਾਂਡ ਜੀ?
ਤੇਰਾਂ ਮਾਡਲ ਦੀ ਡਿਮਾਂਡ ਹੈਗੀ ਆ ਬਾਈ ਦੋ ਲੱਖ ਪਚੱਤਰ ਹਜ਼ਾਰ ਰੁਪਿਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਅੱਗੇ ਆ ਗਿਆ ਸੋਨਾਲੀਕਾ D I ਸੱਤ ਸੌ ਪੰਜਾਹ R X।
ਦੋ ਹਜ਼ਾਰ ਚੌਦਾਂ ਮਾਡਲ ਆ ਇਹ।
ਹਾਂਜੀ।
ਤੇ ਇੰਨੇ ਇੰਨੇ ਦੇ ਆਪਾਂ ਵੇਚੇ ਤੇ ਅੱਜ ਉਹਨਾਂ ਕੁ ਆਪਾਂ ਰੇਟ ਦੇਵਾਂਗੇ, ਉਹ ਚ ਵੀ ਮਾਣ ਤਾਣ ਕਰਾਂਗੇ।
ਠੀਕ ਹੈ ਜੀ।
ਟਰੈਕਟਰ ਇਹ ਵੀ ਯਾਰ ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ ਪਿਆਗਾ।
ਹਾਂਜੀ।
ਪਚਵੰਜਾ ਐਚ ਪੀ ਦੇ ਵਿੱਚ ਆ ਗਿਆ।
ਠੀਕ ਹੈ ਜੀ।
ਠੀਕ ਆ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਰਿਵਰਸ ਪੀਟੀਓ ਦੇ ਵਿੱਚ ਆ ਗਿਆ।
ਹਾਂਜੀ।
ਜਮਾ ਨਵਾਂ ਟਰੈਕਟਰ ਪਿਆਗਾ।
ਠੀਕ ਹੈ ਜੀ।
ਸੱਤਰ ਪੈਸੇ ਬਈ ਟਾਇਰ ਪਿਆ ਚਾਰੇ ਇਹਦੇ, ਸੱਤਰ ਹਾਂ, ਸੋਲਾਂ ਵਾਲੇ ਪਾਏ ਹੋਏ, ਬਾਕੀ ਆਉ- ਆਉਂਦੇ ਤੇ ਚੌਦਾਂ ਵਾਲੇ ਆ, ਪਰ ਸੋਲਾਂ ਵਾਲੇ ਪਾਏ ਹੋਏ ਆ।
ਸੋਲਾਂ ਵਾਲੇ ਟਾਇਰ ਆ। ਹਾਂਜੀ। ਵੱਡੇ ਟਾਇਰ ਆ।
ਟਰੈਕਟਰ ਯਾਰ ਇੰਨਾ ਕੁ ਚੰਗਾ ਨਾ ਇੰਜਨ ਗੇਅਰ ਦਾ, ਜਿੰਨਾ ਕਹਿੰਦੇ ਬੰਦਾ ਮੁੜਦਾ ਨਹੀਂ ਬੰਦਾ ਜਿਹੜਾ ਲੈਣ ਆ ਗਿਆ ਇਹਨੂੰ। ਤੇ ਡਿਮਾਂਡ ਵੀ ਇਹਦੀ ਜਾਇਜ਼ ਆ ਬਈ, ਇੰਨੇ ਇੰਨੇ ਦੇ ਬਈ ਤੂੰ ਵੱਧ ਹੀ ਵੇਚੇ ਆ।
ਠੀਕ ਹੈ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਜੀ ਆਪਾਂ।
ਠੀਕ ਹੈ ਜੀ।
ਹਾਂ।
ਬਾਕੀ ਮਾਣ ਤਾਣ ਹੋ ਜੂ ਨਾ?
ਬਾਕੀ ਮਾਣ ਤਾਣ ਬਈ ਮੌਕੇ ਤੇ ਖੁੱਲਾ ਕਰ ਦਾਂਗੇ, ਬੰਦਾ ਮਨ ਬਣਾ ਕੇ ਆਵੇ ਯਾਰ।
ਹਾਂਜੀ।
ਠੀਕ ਆ, ਸਹੀ ਮਾਲ ਮੁੱਲ ਰੇਟ ਦੇਵਾਂਗੇ। ਇਦੋਂ ਵੀ ਦਸ ਵੀਹ ਹਜ਼ਾਰ ਆਪਾਂ ਮੰਦਾ ਦਿੰਨੇ ਆ ਟਰੈਕਟਰ।
ਠੀਕ ਹੈ ਜੀ।
ਜਾਇਜ਼ ਕਮਾਈ ਦੇਣਾ, ਕਮਾਈ ਕਰਦੇ ਆ, ਇਹਦੇ ਵਿੱਚ ਕੋਈ ਬਈ ਸ਼ੱਕ ਨਹੀਂ, ਆਪਾਂ ਐਵੇਂ ਕਹੀ ਹੈਗੀ ਵੀ ਅਸੀਂ ਤਾਂ ਪੂਰਿਆਂ ਦੇ ਨਾ ਕਮਾਈ ਕਰਦੇ ਆ ਬਈ, ਪਰ ਜਾਇਜ਼ ਕਰਦੇ ਆ।
ਹਾਂਜੀ। ਠੀਕ ਹੈ ਜੀ। ਤੇ ਹੋਰ ਵੀ ਟਰੈਕਟਰ ਹੁੰਦੇ ਆ ਬਾਈ?
ਹਾਂ ਬਈ, ਹੋਰ ਵੀ ਟਰੈਕਟਰ ਆਪਣੇ ਕੋਲ ਹੈਗੇ ਨੇ। ਦਾ- ਅੱਜ ਤਕਰੀਬਨ ਆਪਣੇ ਕੋਲ ਦਸ ਬਾਰਾਂ ਟਰੈਕਟਰ, ਬਾਰਾਂ ਤਿਆਰ ਬਿਆਰ ਹੈਗੇ ਨੇ। ਕਿਸੇ ਭਰਾ ਨੇ ਲੈਣੇ ਹੋਏ।
ਠੀਕ ਹੈ ਜੀ। ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ ਹੈਗਾ ਬਾਈ ਆਪਣਾ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਠੀਕ ਹੈ ਜੀ।
ਹਾਂ।
ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।